ਚਾਚੇ ਨੂੰ ਪੁੱਛਦੇ ਆ, ਮੋਟਰਸਾਈਕਲ ਜੇ ਮਿਲ ਗਿਆ ਤਾਂ ਠੀਕ ਆ ਹਨਾ, ਚੱਲੇ ਆਉਨੇ ਆ ਸ਼ਹਿਰ ਨੂੰ। ਹੋਰ ਵੀ ਚਾਚਾ ਕਿੱਦਾਂ?
ਵਧੀਆ ਪੁੱਤ ਵਧੀਆ, ਤੂੰ ਸੁਣਾ ਕਿਵੇਂ ਆ?
ਵਧੀਆ। ਆ ਚਾਚਾ ਮੋਟਰਸਾਈਕਲ ਲੈਣ ਆਇਆ ਸੀਗਾ।
ਕੀ ਗੱਲ ਹੋ ਗਈ, ਕਿੱਥੇ ਜਾਣਾ?
ਸ਼ਹਿਰ ਨੂੰ ਜਾਣਾ ਸੀਗਾ, ਦਸ ਕੁ ਮਿੰਟ ਮਾੜਾ ਜਿਹਾ।
ਸ਼ਹਿਰ ਜਾਣਾ? ਕੀ ਕਰਕੇ ਆਉਣਾ?
ਹਾਂ, ਸਮਾਨ ਜਿਹਾ ਲੈ ਕੇ ਆਉਣਾ ਘਰ ਵਾਸਤੇ ਹੀ।
ਮਿੰਟ ਇੱਧਰ ਆਈ, ਗੱਲ ਸੁਣੀ ਮਾੜੀ ਜੀ।
ਅੱਛਾ।
ਚਾਚੇ ਐਵੇਂ ਜਵਾਕ ਹੈਗੇ, ਇਹਨਾਂ ਨੂੰ ਮੋਟਰਸਾਈਕਲ ਦੇ ਕੇ ਤੂੰ ਉੱਥੇ ਭੇਜੀ ਜਾਂਦਾ ਸ਼ਹਿਰ, ਐਵੇਂ ਚਲਾਨ ਚਲੂਨ ਹੋ ਗਿਆ ਫੇਰ ਤੇ ਸੱਟ ਸੁੱਟ ਵੱਜੀ ਤੇਰੇ ਜੁੰਮੇ ਪੈਣਗੇ।
ਗੱਲ ਤਾਂ ਯਾਰ ਤੇਰੀ ਸਹੀ ਹੈ, ਪਰ ਹੁਣ ਇਹਨਾਂ ਨੂੰ ਕੀ ਕਹੀਏ ਯਾਰ।
ਤੂੰ ਐਂ ਕਹਿ ਦੇ ਵੀ ਹਨਾ ਜੇ ਤੁਹਾਡਾ ਚਲਾਨ ਚਲੂਨ ਹੋ ਗਿਆ ਮੇਰਾ ਤਾਂ ਮੋਟਰਸਾਈਕਲ ਅੰਦਰ ਹੋਊਗਾ।
ਅੱਛਾ, ਨਹੀਂ ਆਪਾਂ ਕਹਿ ਦਾਂਗੇ ਵੀ ਜੇ ਕੁਛ ਗੱਲਬਾਤ ਹੋ ਗਈ ਤਾਂ ਤੁਸੀਂ ਆਪੇ ਹੀ ਭਰਨੀ ਆ।
ਹੂੰ, ਐਂ ਕਹਿ ਦੇ।
ਠੀਕ ਹੈ ਨਾ?
ਕੀ ਗੱਲ ਹੋ ਗਈ ਚਾਚਾ?
ਮੋਟਰਸਾਈਕਲ ਚਲਾਉਣਾ ਵੀ ਆਉਂਦਾ ਵਾ?
ਚਲਾਉਣਾ ਆਪਾਂ ਨੂੰ ਚਲਾਉਣਾ ਆਉਂਦਾ, ਇਹ ਕਿਹੜਾ ਜਹਾਜ਼ ਆ, ਮੋਟਰਸਾਈਕਲ ਹੀ ਆ।
ਉਹ ਤਾਂ ਤੇਰੀ ਠੀਕ ਆ, ਜੇ ਕੱਲ ਨੂੰ ਰਾਹ 'ਚ ਕਿਸੇ ਮਾਮੇ ਮੂਮੇ ਨੇ ਰੋਕ ਲਿਆ, ਚਲਾਨ ਕੱਟਿਆ ਗਿਆ, ਫਿਰ ਲਾਇਸੈਂਸ ਹੈਗਾ?
ਨਹੀਂ ਯਾਰ, ਚਲ ਐਂ ਤਾਂ ਨਹੀਂ ਕੋਈ ਕੋਈ ਨਹੀਂ ਹੁੰਦਾਗਾ।
ਮੋਟਰਸਾਈਕਲ ਲੈ ਜਾ, ਜੇ ਚਲਾਨ ਚਲੂਨ ਕੱਟਿਆ ਗਿਆ ਤੂੰ ਹੀ ਭਰਨਾ ਪੈਣਾ, ਭੁਗਤਣਾ ਪੈਣਾ ਉਹ।
ਠੀਕ ਆ ਠੀਕ ਆ, ਮੇਰੀ ਜ਼ਿੰਮੇਵਾਰੀ ਆ ਚਾਚਾ ਪੂਰੀ।
ਠੀਕ ਆ, ਇਹ ਕਿਤੇ ਕੰਨ 'ਚ ਘੱਟ ਮਰੋੜੀ
ਕੀ ਆ ਚਾਚਾ?
ਵੀ ਰੇਸ ਘੱਟ ਹੀ ਰੱਖੀ, ਠੀਕ ਹੈ ਨਾ?
ਅੱਛਾ ਠੀਕ ਆ।
ਮੋਟਰਸਾਈਕਲ ਤਾਂ ਦੁਬਾਰੇ ਬਣ ਜੂ, ਸੱਟ ਫੇਟ ਨਾ ਖਾ ਲਈ। ਉਹ ਘਰ ਦੇ ਤੇਰੇ ਮੇਰੇ ਜੁੰਮੇ ਕਹਿਣ ਵੀ ਤੂੰ ਕਾਹਤੋਂ ਦਿੱਤਾ ਸੀ ਜਵਾਕਾਂ ਨੂੰ ਮੋਟਰਸਾਈਕਲ।
ਹਾਂ ਹਾਂ, ਅੱਛਾ, ਕੋਈ ਨੀ ਕੋਈ ਨੀ ਚਾਚਾ, ਠੀਕ ਆ।
ਮੋਟਰਸਾਈਕਲ ਤਾਂ ਲੈ ਜਾ।
ਚਾਚਾ ਤਾਂ ਐਵੇਂ ਹੀ ਘਾਬਰੀ ਜਾਂਦਾ ਯਾਰ ਐਵੇਂ।
ਲੈ ਚਾਚਾ ਇਹ ਤਾਂ ਰੋੜੀ ਆਉਂਦੇ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਇਹਨਾਂ ਨੂੰ ਕਿੱਥੇ ਚਲਾਉਣਾ ਆਉਂਦਾ।
ਉਹੀ ਗੱਲ ਹੋ ਗਈ ਹੈ ਨਾ।
ਹੋਰ ਕੀ।
ਕੀ ਗੱਲ ਹੋ ਗਈ? ਰੋੜੀ ਆਉਂਦਾ ਸੀ।
ਉਹ ਭਰਾਵਾ ਮੈਂ ਤਾਂ ਇੱਥੇ ਜਗਰਾਉਂ ਤੱਕ ਗਿਆ ਵਾਂ, ਦੋ ਸੌ ਦਾ ਤੇਲ ਪਵਾਤਾ, ਦੋ ਸੌ ਦਾ ਤੇਲ ਪਵਾਤਾ, ਫਿਰ ਵੀ ਇੱਥੇ ਧੱਕਾ ਲਵਾ ਕੇ ਲਿਆਇਆ ਸਾਡਾ।
ਦੋ ਸੌ ਦਾ ਪਵਾਇਆ ਸੀਗਾ?
ਕੀ ਵੀਹ ਕਿਲੋਮੀਟਰ ਨਹੀਂ ਹੋਣਾ, ਇੰਨਾ ਤੇਲ ਪੀਂਦਾ ਇਹ।
ਕਿਉਂ ਸਟਾਰਟ ਨਹੀਂ ਹੋਇਆ?
ਉਹ ਭਰਾਵਾ ਸਟਾਰਟ ਕੀ ਹੋਣਾ, ਧੱਕਾ ਲਵਾ ਕੇ ਲਿਆਇਆ ਸਾਡਾ।
ਚਾਬੀ ਤਾਂ ਔਨ ਕਰ ਲੈਂਦਾ।